ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 113। ਕਪੂਰਥਲੇ ਰੈੱਡ ਕਰਾਸ ਸੁਸਾਇਟੀ ਲਈ ਨਵੀਂ ਇਨੋਵਾ ਕਾਰ ਖਰੀਦਣ ਦਾ ਪੰਗਾ। ਜਦ ਭਾਈ ਦਾ ਖੁਦ ਭਾਈ ਵੈਰੀ ਹੋਵੇ, ਫਿਰ ਲੋੜ ਨਾ ਚੀਤੇ ਲੱਕੜ ਬੱਗੇ ਦੀ। ਉਹ ਪੂੰਛਾਂ ਫੜ ਕੇ ਚਮੜੀ ਚੇੜਨ ਬਿਪਤਾ ਦੇ ਮਾਰੇ ਹੋਏ ਮਾੜੇ ਢੱਗੇ ਦੀ। ਅਪ੍ਰੈਲ 2011 ਵਿੱਚ ਮੈਂ ਸੰਗਰੂਰ ਤੋਂ ਬਦਲ ਕੇ ਕਪੂਰਥਲੇ ਚਲਾ ਗਿਆ। ਮੇਰੀ ਲੱਤ ਤੇ ਸੱਟ ਲੱਗਣ ਕਾਰਨ ਐਂਬੈਸਡਰ ਕਾਰ ਵਿੱਚ ਮੇਰੇ ਲਈ ਸਫ਼ਰ ਕਰਨਾ ਸਰੀਰਕ ਕਸ਼ਟ ਪੈਦਾ ਕਰਦਾ ਸੀ। ਮੈਂ ਸੰਗਰੂਰ ਵੀ ਰੈੱਡ ਕਰਾਸ ਸੁਸਾਇਟੀ ਦਾ ਪ੍ਰਧਾਨ ਹੋਣ ਦੇ ਨਾਤੇ ਇੱਕ ਨੀਚੇ ਬੇਸ ਮਾਡਲ ਦੀ ਇਨੋਵਾ ਕਾਰ ਖਰੀਦੀ ਸੀ, ਜਿਸ ਦਾ ਖਰਚਾ ਵੀ ਘੱਟ ਸੀ ਤੇ ਸਫ਼ਰ ਕਰਨਾ ਵੀ ਸੌਖਾ ਸੀ। ਫਿਰ ਮੈਂ ਕਪੂਰਥਲੇ ਵੀ ਇੱਕ ਕਾਰ ਇਨੋਵਾ ਰੈੱਡ ਕਰਾਸ ਸੁਸਾਇਟੀ ਦਾ ਪ੍ਰਧਾਨ ਹੋਣ ਨਾਤੇ ਖਰੀਦ ਲਈ। ਉੱਥੇ ਰੈੱਡ ਕਰਾਸ ਕੋਲ ਪੈਸੇ ਵਾਧੂ ਸਨ। ਕੁਝ ਰਾਸ਼ੀ ਦੀ FDR ਕਰਵਾਈ ਹੋਈ ਸੀ। ਦੁਕਾਨਾਂ ਤੇ ਹੋਰ ਕਈ ਸਾਧਨਾਂ ਤੋਂ ਕਿਰਾਇਆ ਤੇ ਆਮਦਨ ਹੋਣ ਕਰਕੇ ਰੈੱਡ ਕਰਾਸ ਦੀ ਹਾਲਤ ਸੌਖੀ ਸੀ। ਮੇਰੇ ਇਸ ਫੈਸਲੇ ਦਾ ਸਿਰਫ ਮੇਰੇ ਸਰਕਾਰੀ ਡਰਾਈਵਰ ਨੂੰ ਘਾਟਾ ਸੀ, ਕਿਉਂਕਿ ਐਂਬੈਸਡਰ ਕਾਰ ਜੋ ਪੈਟਰੋਲ ਤੇ ਸੀ, ਜਿਸ ਤੇ ਤੇਲ ਅਤੇ ਮੁਰੰਮਤ ਦਾ ਖਰਚਾ ਕਾਫੀ ਭਾਰੀ ਸੀ। ਡੀਸੀ ਲਈ ਸਰਕਾਰ ਦੇ ਪੈਸੇ ਤੇ ਰੈੱਡ ਕਰਾਸ ਦੇ ਪੈਸੇ ਇੱਕੋ ਜਿੰਨੇ ਪਿਆਰੇ ਹੁੰਦੇ ਨੇ। ਫਰਕ ਸਿਰਫ ਇੰਨਾ ਹੁੰਦਾ ਹੈ ਕਿ ਸਰਕਾਰ ਦੇ ਪੈਸੇ ਖਰਚਣ ਲਈ ਸਰਕਾਰ ਦੀਆਂ ਮਨਜ਼ੂਰੀਆਂ ਬਜਟ ਦੇ ਹਿਸਾਬ ਅਨੁਸਾਰ ਖਰਚਣੇ ਹੁੰਦੇ ਨੇ, ਪਰ ਰੈੱਡ ਕਰਾਸ ਦੀ ਆਮਦਨ ਵੀ ਡੀਸੀ ਕਰਦਾ ਤੇ ਖਰਚ ਵੀ। ਇਸ ਵਿੱਚ ਕੁਝ ਨਸ਼ਾ ਛਡਾਊ ਕੇਂਦਰ, ਦਵਾਈਆਂ ਮਹੀਨੇ ਦੇ ਇਲਾਜ ਲਈ, ਖੂਨਦਾਨੀਆਂ ਨੂੰ ਇਨਾਮ ਆਦਿ ਲਈ ਖਰਚੇ ਜਾਂਦੇ ਹਨ। ਪੁਰਾਣੀ ਗੱਡੀ ਵੇਚ ਕੇ ਨਵੀਂ ਗੱਡੀ ਦੀ ਖਰੀਦਦਾਰੀ, ਮੁਲਾਜ਼ਮਾਂ ਦੀਆਂ ਤਨਖਾਹਾਂ ਆਦਿ ਦੇਣੀਆਂ ਹੁੰਦੀਆਂ ਨੇ। ਡੀਸੀ ਕਈ ਵਾਰੀ ਰੈੱਡ ਕਰਾਸ ਦੀ ਗੱਡੀ ਸਰਕਾਰ ਲਈ ਤੇ ਸਰਕਾਰ ਦੀ ਰੈੱਡ ਕਰਾਸ ਲਈ ਵਰਤ ਲੈਂਦਾ ਹੈ। ਜਿਹੜੀ ਤੇਲ ਦੇ ਖਰਚੇ ਵਜੋਂ ਬੱਚਤ ਡਰਾਈਵਰ ਨੂੰ ਹੋਣੀ ਸੀ, ਉਹ ਇਨੋਵਾ ਕਾਰ ਖਰੀਦਣ ਕਰਕੇ ਖਤਮ ਹੋ ਗਈ। ਡੀਸੀ ਦੀ ਸਰਕਾਰੀ ਕਾਰ ਏਡੀਸੀ ਨੂੰ ਦੇ ਦਿੱਤੀ ਗਈ, ਕਿਉਂਕਿ ਉਸ ਦੀ ਕਾਰ ਦੀ ਹਾਲਤ ਬਹੁਤ ਖਸਤਾ ਸੀ। ਡਰਾਈਵਰ ਵੀ ਏਡੀਸੀ ਨਾਲ ਜਾਣਾ ਸੁਭਾਵਿਕ ਹੀ ਸੀ। ਡਰਾਈਵਰ ਦੀ ਇੱਕ ਆਮਦਨ ਖਤਮ ਹੋ ਗਈ ਜੋ ਉੱਪਰੋਂ ਹੋਣੀ ਸੀ। ਦੂਜੀ ਡੀਸੀ ਤੋਂ ਏਡੀਸੀ ਦਾ ਡਰਾਈਵਰ ਲੱਗਣ ਨਾਲ ਡਿਮੋਸ਼ਨ ਹੋ ਗਈ। ਇਹ ਦੋਹਰਾ ਸਦਮਾ ਉਸ ਲਈ ਬਰਦਾਸ਼ਤ ਹੋਣ ਯੋਗ ਨਹੀਂ ਸੀ। ਜ਼ਖਮੀ ਸੱਪ ਨੇ ਕਿਤੇ ਨਾ ਕਿਤੇ ਡੰਗ ਮਾਰਨਾ ਹੁੰਦਾ। ਕੋਈ ਨਾ ਕੋਈ ਰੈੱਡ ਕਰਾਸ ਦਾ ਮੁਲਾਜ਼ਮ ਵੀ ਖੁਸ਼ ਨਹੀਂ ਹੋਣਾ, ਜੋ ਚਾਹੁੰਦੇ ਸਨ ਕਿ ਉਹਨਾਂ ਦੀ ਤਨਖਾਹ ਵਧਾ ਦਿੱਤੀ ਜਾਵੇ। ਐਸਐਸਪੀ ਕਪੂਰਥਲਾ ਵੱਲੋਂ ਵੀ ਹਰ ਵਾਰ ਇਹ ਮੰਗ ਰੱਖੀ ਜਾਂਦੀ, ਇੱਕ ਚਿੱਟੀ ਇਨੋਵਾ ਕਾਰ ਸੀਐਮ ਅਤੇ ਡਿਪਟੀ ਸੀਐਮ ਦੇ ਕਾਫਲੇ ਲਈ ਰਿਜ਼ਰਵ ਰੱਖੀ ਜਾਵੇ। ਉਹ ਦੋਵੇਂ ਜ਼ਿਲ੍ਹੇ ਵਿੱਚ ਅਕਸਰ ਆਉਂਦੇ ਰਹਿੰਦੇ ਸੀ। ਰੈੱਡ ਕਰਾਸ ਦੇ ਰਿਕਾਰਡ ਵਿੱਚ ਦੋ ਪੈਟਰੋਲ ਦੀਆਂ ਅੰਬੈਸਡਰ ਕਾਰਾਂ ਨੂੰ ਕੰਡਮ ਕਰਕੇ ਇੱਕ ਡੀਜ਼ਲ ਦੀ ਇਨੋਵਾ ਕਾਰ ਰੈੱਡ ਕਰਾਸ ਦੇ ਖਾਤੇ ਵਿੱਚ ਖਰੀਦ ਲਈ ਗਈ। ਬਕਾਇਦਾ ਮਤਾ ਪਾਇਆ। ਸਿਰਫ ਕਸਰ ਇਹ ਰਹਿ ਗਈ ਕਿ ਸਟੇਟ ਰੈੱਡ ਕਰਾਸ ਸੁਸਾਇਟੀ ਵੱਲੋਂ ਮਨਜ਼ੂਰੀ ਨਹੀਂ ਲਈ ਗਈ।
ਇਹ ਤੱਥ ਦਫ਼ਤਰੀ ਸਟਾਫ ਵੱਲੋਂ ਮੇਰੇ ਧਿਆਨ ਵਿੱਚ ਨਹੀਂ ਲਿਆਂਦਾ ਗਿਆ। ਜਦੋਂ ਪਤਾ ਲੱਗਿਆ, ਉਸ ਵੇਲੇ ਹੀ ਰੈੱਡ ਕਰਾਸ ਦੇ ਸਟੇਟ ਪੱਧਰ ਦੇ ਸਕੱਤਰ ਨੂੰ ਲਿਖ ਦਿੱਤਾ ਗਿਆ ਕਿ ਕਾਰ ਨਿਯਮਾਂ ਅਨੁਸਾਰ ਸਰਕਾਰੀ ਰੇਟ ਤੋਂ ਘੱਟ ਭਾਅ ਤੇ ਖਰੀਦੀ ਗਈ ਹੈ, ਫਿਰ ਵੀ ਜੇ ਕਿਸੇ ਸਰਸਰੀ ਮਨਜ਼ੂਰੀ ਦੀ ਲੋੜ ਹੈ ਤਾਂ ਕਾਰਜ ਬਾਅਦ ਪ੍ਰਵਾਨਗੀ ਭੇਜੀ ਜਾਵੇ। ਉਹਨਾਂ ਵੱਲੋਂ ਨਾ ਪ੍ਰਵਾਨਗੀ ਭੇਜੀ ਗਈ, ਨਾ ਰੱਦ ਕੀਤੀ ਗਈ। ਸਟੇਟ ਰੈੱਡ ਕਰਾਸ ਕੋਲ ਹੋਰ ਵੀ ਕਈ ਜ਼ਿਲ੍ਹਿਆਂ ਦੇ ਅਜਿਹੇ ਕੇਸ ਲੰਬਿਤ ਸਨ। ਉਧਰੋਂ ਜ਼ਿਲ੍ਹਾ ਪਟਿਆਲਾ ਦੇ ਡੀਸੀ ਨੇ ਵੀ ਮੇਰੇ ਵਾਂਗ ਰੈੱਡ ਕਰਾਸ ਸੁਸਾਇਟੀ ਵਿੱਚੋਂ ਇੱਕ ਕਾਰ ਖਰੀਦੀ ਸੀ। ਸਾਰੇ ਹੀ ਜ਼ਿਲ੍ਹਿਆਂ ਵਿੱਚ ਇਹ ਰਵਾਇਤ ਚਾਲੂ ਸੀ ਕਿ ਜਦੋਂ ਡੀਸੀ ਵਿੱਚ ਸਕੱਤਰ ਜਾਂ ਮੁੱਖ ਸਕੱਤਰ ਨਾਲ ਕਾਰ ਖਰੀਦਣ ਦੀ ਗੱਲ ਕਰਦੇ, ਉਹ ਵੀ ਜ਼ਬਾਨੀ ਇਹੋ ਸਲਾਹ ਦਿੰਦੇ ਕਿ ਰੈੱਡ ਕਰਾਸ ਚੋਂ ਲੈ ਲਵੋ, ਸਰਕਾਰ ਕੋਲ ਨਵੀਆਂ ਕਾਰਾਂ ਖਰੀਦਣ ਲਈ ਅਜੇ ਬਜਟ ਪ੍ਰੋਵੀਜ਼ਨ ਨਹੀਂ ਹੈ। ਉਧਰੋਂ ਕਿਸੇ ਗੈਰ ਸਰਕਾਰੀ ਸੰਸਥਾ ਨੇ ਲੋਕ ਹਿੱਤ ਵਿੱਚ ਪੰਜਾਬ ਤੇ ਹਰਿਆਣਾ ਤੇ ਯੂਟੀ ਚੰਡੀਗੜ੍ਹ ਪ੍ਰਸ਼ਾਸਨ ਦੇ ਖਿਲਾਫ ਇੱਕ ਜਨਹਿਤ ਪਟੀਸ਼ਨ ਪਾਈ ਸੀ ਕਿ 1998 ਤੋਂ 2008 ਤੱਕ, ਭਾਵ 10 ਸਾਲ ਵਿੱਚ ਇਹ ਅੰਕੜੇ ਪੇਸ਼ ਕੀਤੇ ਜਾਣ ਕਿ ਰੈੱਡ ਕਰਾਸ ਸੁਸਾਇਟੀਆਂ ਨੂੰ ਹਰ ਸਾਲ ਕਿੰਨੀ ਕਿੰਨੀ ਆਮਦਨ ਕਿਸ ਕਿਸ ਸਾਧਨ ਤੋਂ ਹੋਈ ਤੇ ਕਿਸ ਕਿਸ ਥਾਂ ਤੇ ਖਰਚ ਕੀਤੀ ਗਈ। ਇਹ ਲੋਕ ਹਿੱਤ ਪਟੀਸ਼ਨ ਵਿੱਚ ਪੜਤਾਲ ਦਾ ਸਮਾਂ ਕੇਵਲ 10 ਸਾਲ ਦਾ ਹੀ ਸੀ। ਹਾਈ ਕੋਰਟ ਨੇ ਇਸ ਲੰਬੀ ਚੌੜੀ ਮੁਸ਼ਕਲ ਦਾ ਹੱਲ ਕਰਨ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਦੋ ਰਿਟਾਇਰਡ ਜੱਜਾਂ ਦੀ ਇੱਕ ਕਮੇਟੀ ਬਣਾ ਕੇ ਇੱਕ ਨਿਰਧਾਰਤ ਸਮੇਂ ਵਿੱਚ ਰਿਪੋਰਟ ਪੇਸ਼ ਕਰਨ ਲਈ ਹਦਾਇਤ ਕੀਤੀ। ਦੋਵੇਂ ਜੱਜ ਪੰਜਾਬ ਅਤੇ ਹਰਿਆਣੇ ਦੇ ਸਾਰੇ ਜ਼ਿਲ੍ਹਿਆਂ ਵਿੱਚ ਦੌਰਾ ਕਰਕੇ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦੇ 10 ਸਾਲ ਦੇ ਕੰਮਾਂ ਦੀ ਸਮੀਖਿਆ ਕਰਨ ਲੱਗੇ। ਮੇਰੇ ਕੋਲ ਵੀ ਉਹ ਦੋਵੇਂ ਜੱਜ ਸੰਗਰੂਰ ਆਏ ਸਨ। ਅਸੀਂ ਪੂਰੀ ਤਫਸੀਲ ਭੇਜ ਦਿੱਤੀ ਸੀ। ਕਈ ਡੀਸੀਜ਼ ਨੇ ਜ਼ਿਲ੍ਹਾ ਰੈੱਡ ਕਰਾਸ ਦੇ ਨਾਮ ਤੇ ਜ਼ਮੀਨ ਹੀ ਨਿਯਮਾਂ ਨੂੰ ਛਿੱਕੇ ਟੰਗ ਕੇ ਪ੍ਰਾਈਵੇਟ ਬੰਦੇ ਨੂੰ ਲੀਜ਼ ਤੇ ਦੇ ਦਿੱਤੀ। ਕੁਝ ਸਾਲ ਬਾਅਦ ਲੀਜ਼ ਮਨੀ ਘਟਾ ਦਿੱਤੀ, ਇਹ ਦਲੀਲ ਦੇ ਕੇ ਕਿ ਇੱਕ ਪ੍ਰਾਈਵੇਟ ਪਾਰਟੀ ਨੂੰ ਘਾਟਾ ਪਿਆ। ਕਿਸੇ ਨੇ ਪੈਟਰੋਲ ਪੰਪ ਤੇ ਮੈਰਿਜ ਪੈਲੇਸ ਬਣਵਾ ਦਿੱਤੇ ਸਨ ਰੈੱਡ ਕਰਾਸ ਦੀ ਜ਼ਮੀਨ ਤੇ, ਕਿਸੇ ਨੇ ਫਿਰ ਲੀਜ਼ ਮਨੀ ਕੱਟ ਕਰ ਦਿੱਤੀ। ਕਿਸੇ ਡੀਸੀ ਨੇ ਰੈੱਡ ਕਰਾਸ ਫੰਡਸ ਵਿੱਚ ਡੀਸੀ ਦੀ ਕੋਠੀ, ਬੈੱਡ, ਫਰਿੱਜ, ਏਸੀ, ਟੀਵੀ ਤੇ ਹੋਰ ਸਮਾਨ ਖਰੀਦਿਆ ਹੋਇਆ ਸੀ। ਹਰ 6 ਮਹੀਨੇ ਬਾਅਦ ਦੋਵੇਂ ਸਰਕਾਰਾਂ ਆਪਣੇ ਆਪਣੇ ਜ਼ਿਲ੍ਹੇ ਦੀ ਕਾਰਵਾਈ ਰਿਪੋਰਟ ਹਾਈ ਕੋਰਟ ਵੱਲੋਂ ਨਿਰਧਾਰਤ ਜੱਜਾਂ ਦੀ ਕਮੇਟੀ ਰਾਹੀਂ ਹਾਈ ਕੋਰਟ ਵਿੱਚ ਅੰਤਰਮ ਰਿਪੋਰਟ ਪੇਸ਼ ਕਰਦੀਆਂ ਸਨ। ਹਾਈ ਕੋਰਟ ਦੇ ਜੱਜਾਂ ਦੀ ਕਮੇਟੀ ਕੋਲ ਸਮੇਂ ਦੀ ਘਾਟ ਕਾਰਨ ਜਾਂ ਕਿਸੇ ਹੋਰ ਕਾਰਨ ਕਰਕੇ ਕਪੂਰਥਲਾ ਜ਼ਿਲ੍ਹੇ ਦਾ ਦੌਰਾ ਹੀ ਨਹੀਂ ਕੀਤਾ ਗਿਆ। ਸਾਡੇ ਕਿਸੇ ਮਿਹਰਬਾਨ ਸੱਜਣ ਨੇ ਇੱਕ ਵਕੀਲ ਦੇ ਨਾਮ ਤੇ ਜਾਅਲੀ ਦਸਤਖਤ ਕਰਕੇ ਰੈੱਡ ਕਰਾਸ ਚੋਂ ਇਨੋਵਾ ਕਾਰ ਡੀਸੀ ਦੀ ਪਤਨੀ ਲਈ ਖਰੀਦ ਕੇ ਰੈੱਡ ਕਰਾਸ ਨੂੰ ਲੱਖਾਂ ਰੁਪਏ ਦਾ ਚੂਨਾ ਲਾਉਣ ਦਾ ਇਲਜ਼ਾਮ ਲਾ ਕੇ ਸ਼ਿਕਾਇਤ ਮਿਨੀ ਸੈਕਟਰੀਏਟ ਵਿੱਚ ਜੱਜਾਂ ਦੀ ਕਮੇਟੀ ਦੇ ਕਮਰੇ ਵਿੱਚ ਗੁੰਮਨਾਮ ਸ਼ਿਕਾਇਤ ਰੱਖ ਆਇਆ। ਜੱਜਾਂ ਨੇ ਮੇਰੇ ਕੋਲੋਂ ਉਸ ਬਾਰੇ ਕਦੇ ਵੀ ਕੋਈ ਟਿੱਪਣੀ ਨਹੀਂ ਮੰਗੀ, ਪਰੰਤੂ ਸਰਕਾਰ ਨੂੰ ਜਿਹੜਾ ਐਕਸ਼ਨ ਲੈਣ ਵਾਸਤੇ ਰਿਪੋਰਟ ਭੇਜ ਦਿੱਤੀ, ਉਸ ਵਿੱਚ ਮੇਰੇ ਖਿਲਾਫ ਵੀ ਟਿੱਪਣੀ ਕਰਕੇ ਐਕਸ਼ਨ ਲੈਣ ਲਈ ਲਿਖ ਦਿੱਤਾ, ਜਦੋਂ ਕਿ ਰਿਟਾਇਰਡ ਜੱਜਾਂ ਦੀ ਕਮੇਟੀ ਹੀ ਹਾਈ ਕੋਰਟ ਵੱਲੋਂ 1998 ਤੋਂ 2008 ਤੱਕ ਦੇ ਆਮਦਨ ਤੇ ਖਰਚਿਆਂ ਬਾਰੇ ਬਣਾਈ ਗਈ ਸੀ। ਇਹ ਕੇਸ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਹੀ ਨਹੀਂ ਸੀ। ਫਿਰ ਜਿਹੜੇ ਅਫਸਰਾਂ ਦੀ ਕਮੇਟੀ ਪੰਜਾਬ ਸਰਕਾਰ ਵੱਲੋਂ ਹਾਈ ਕੋਰਟ ਵੱਲੋਂ ਸੇਵਾ ਮੁਕਤ ਜੱਜਾਂ ਦੀ ਕਮੇਟੀ ਦੀ ਰਿਪੋਰਟ ਨੂੰ ਘੋਖ ਕੇ ਹਾਈ ਕੋਰਟ ਵਿੱਚ ਜਵਾਬ ਦੇਣਾ ਸੀ, ਉਸ ਵਿੱਚ ਸਰਵ ਸ਼੍ਰੀ ਸੁਰੇਸ਼ ਕੁਮਾਰ, ਸਰਦਾਰ ਨਵਜੀਤ ਸਿੰਘ ਕੰਗ ਤੇ ਸ਼੍ਰੀਮਤੀ ਵਿਨੀ ਮਹਾਜਨ ਸਨ। ਉਹਨਾਂ ਨੇ ਵੀ ਮੈਨੂੰ ਕਦੇ ਆਪਣਾ ਪੱਖ ਪੇਸ਼ ਕਰਨ ਲਈ ਨਹੀਂ ਬੁਲਾਇਆ, ਪਰ ਰਿਪੋਰਟ ਮੇਰੇ ਖਿਲਾਫ ਲਿਖ ਕੇ ਭੇਜ ਦਿੱਤੀ। ਇਹਨਾਂ ਤਿੰਨੇ ਸੀਨੀਅਰ ਅਫਸਰਾਂ ਨੇ, ਜਿਹੜੇ ਆਰਆਰ ਕੇਡਰ ਦੇ ਅਫਸਰ ਸੀ, ਉਹਨਾਂ ਦੇ ਗੁਨਾਹ ਵੱਡੇ ਸੀ।
ਉਹਨਾਂ ਨੂੰ ਗੋਲਮੋਲ ਕਰਕੇ ਦੋਸ਼ ਮੁਕਤ ਕਰ ਦਿੱਤਾ। ਪੰਜਾਬ ਸਰਕਾਰ ਨੇ ਮੈਨੂੰ ਜਵਾਬ ਤਲਬੀ ਕਰਨ ਦੀ ਬਜਾਏ ਅਪੀਲ ਅਤੇ ਦੰਡ ਨਿਯਮਾਵਲੀ ਦੇ ਰੂਲ 10 ਤਹਿਤ ਛੋਟੀ ਸਜ਼ਾ ਦੇਣ ਲਈ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ। ਮੈਂ ਉਸ ਦਾ ਸਾਰੇ ਤੱਥ ਸਪਸ਼ਟ ਕਰਕੇ ਜਵਾਬ ਦਿੱਤਾ। ਸਰਕਾਰ ਸਹਿਮਤ ਨਾ ਹੋ ਕੇ ਮੈਨੂੰ ਛੋਟੀ ਸਜ਼ਾ ਦੇਣ ਲਈ ਮੇਰਾ ਕੇਸ ਭਾਰਤ ਸਰਕਾਰ ਦੇ ਅਮਲਾ ਵਿਭਾਗ ਨੂੰ ਭੇਜ ਦਿੱਤਾ। ਜਿਵੇਂ ਕਿਹਾ ਜਾਂਦਾ ਹੈ, ਵੱਡੇ ਮੀਆਂ ਤੋਂ ਵੱਡੇ ਮੀਆਂ, ਛੋਟੇ ਮੀਆਂ ਸੁਭਾਨ ਅੱਲਾ। ਦਿੱਲੀ ਵਾਲਿਆਂ ਨੇ ਲਿਖਿਆ ਕਿ ਅਫਸਰ ਹੁਣ ਰਿਟਾਇਰ ਹੋਇਆ ਹੈ, ਇਸ ਲਈ ਛੋਟੀ ਸਜ਼ਾ ਨਹੀਂ ਦਿੱਤੀ ਜਾ ਸਕਦੀ, ਵੱਡੀ ਸਜ਼ਾ ਦੇਣ ਦਾ ਕੇਸ ਬਣਾ ਕੇ ਭੇਜੋ। ਪੰਜਾਬ ਸਰਕਾਰ ਨੇ ਦਿੱਲੀ ਸਰਕਾਰ ਦੇ ਇਸ਼ਾਰੇ ਤੇ ਮੈਨੂੰ ਨਿਯਮ 8 ਤਹਿਤ ਵੱਡੀ ਸਜ਼ਾ ਦੇਣ ਲਈ ਚਾਰਜ ਸ਼ੀਟ ਜਾਰੀ ਕਰ ਦਿੱਤੀ। ਜਿਸ ਦਿਨ ਮੈਨੂੰ ਕਾਰ ਖਰੀਦੀ ਨੂੰ 4 ਸਾਲ ਪੂਰੇ ਹੋਣੇ ਸੀ, ਉਸ ਦਿਨ ਰਾਤ ਨੂੰ 7 ਵਜੇ ਸ਼ਨੀਵਾਰ ਨੂੰ ਸੈਕਟਰੀਏਟ ਦਾ ਬਾਬੂ ਮੈਨੂੰ ਦਸਤੀ ਚਾਰਜ ਸ਼ੀਟ ਦੇਣ ਪਟਿਆਲੇ ਪੁੱਜਿਆ। ਮੈਂ ਉਸ ਦਾ ਜਵਾਬ ਦਿੱਤਾ, ਪਰ ਉਹਨਾਂ ਕਿੱਥੇ ਮੰਨਣਾ ਸੀ। ਮੈਂ ਰਿਟਾਇਰ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ। ਇੱਕ ਅਕਾਲੀ ਸਰਕਾਰ ਮੇਰੇ ਉਲਟ, ਦੂਜੀ ਭਾਰਤ ਸਰਕਾਰ ਭਾਜਪਾ, ਤੀਜੀ ਅਫਸਰਸ਼ਾਹੀ ਮੇਰੇ ਉਲਟ। ਜਿਸ ਦਾ ਸਾਹਿਬ ਡਾਢਾ ਹੋਏ ਤਿਸ ਕੋ ਮਾਰ ਨਾ ਸਕੇ ਕੋਈ ਦੇ ਕਥਨ ਅਨੁਸਾਰ ਮੇਰੀ ਪੜਤਾਲ ਵੀ ਉਸ ਰਿਟਾਇਰ ਅਫਸਰ ਤੋਂ ਕਰਵਾਈ, ਜਿਸ ਨਾਲ ਸਾਡੀ PCS ਤੋਂ IAS ਵਿੱਚ ਤਰੱਕੀ ਲਈ 10 ਸਾਲ ਸੁਪਰੀਮ ਕੋਰਟ ਕੇਸ ਚੱਲਦਾ ਰਿਹਾ ਸੀ। ਉਹ ਮੇਰਾ ਦਿਲ ਰੱਖਣ ਲਈ ਮੈਨੂੰ ਕਹਿੰਦਾ, ਬਾਈ ਜੀ ਤੁਸੀਂ ਪੜਤਾਲੀਆ ਰਿਪੋਰਟ ਆਪੇ ਲਿਖ ਦਿਓ, ਮੈਂ ਦਸਤਖਤ ਕਰ ਦਿਆਂਗਾ। ਪਰ ਉਸਨੇ ਗੱਲ ਗੋਲ ਲਿਖ ਕੇ ਅੰਤ ਵਿੱਚ ਲਿਖ ਦਿੱਤਾ ਕਿ ਅਫਸਰ ਦੀ ਅਣਗਹਿਲੀ ਹੈ। ਹੁਣ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ, ਸਿਰਫ ਅੰਤਮ ਫੈਸਲਾ ਲੈਣ ਤੋਂ ਪਹਿਲਾਂ CM, ਜੋ ਕਿ ਸਟੇਟ ਵਿੱਚ ਨਿਯੁਕਤੀ ਤੇ ਡਿਸਮਿਸਲ ਅਧਿਕਾਰੀ ਹੁੰਦਾ ਹੈ, ਕੋਲ ਮੈਂ ਆਖਰੀ ਫੈਸਲਾ ਲੈਣ ਤੋਂ ਪਹਿਲਾਂ ਮੈਨੂੰ ਅੰਤਮ ਸੁਣਵਾਈ ਨਿੱਜੀ ਰੂਪ ਵਿੱਚ ਦੇਣ ਲਈ ਲਿਖ ਦਿੱਤਾ। ਮੈਨੂੰ ਨਿੱਜੀ ਸੁਣਵਾਈ ਦਾ ਮੌਕਾ ਦਿੱਤਾ ਗਿਆ। ਮੈਂ ਨਿਯਤ ਸਮੇਂ ਅਤੇ ਤਾਰੀਖ ਨੂੰ ਪੰਜਾਬ ਸਿਵਲ ਸਕੱਤਰੇਤ ਵਿੱਚ CMO ਵਿਖੇ ਪਹੁੰਚ ਗਿਆ। ਕੁਝ ਹੋਰ ਵੀ ਅਫਸਰ ਨਿੱਜੀ ਸੁਣਵਾਈ ਲਈ ਬੈਠੇ ਸਨ। ਜਦੋਂ ਮੈਨੂੰ ਬੁਲਾਇਆ ਗਿਆ ਤਾਂ ਇੱਕ ਪ੍ਰਿੰਸੀਪਲ ਸਕੱਤਰ ਟੂ CM, ਵਧੀਆ ਪ੍ਰਿੰਸੀਪਲ ਸਕੱਤਰ, ਵਧੀਆ ਸਕੱਤਰ ਅਮਲਾ ਬੈਠੇ ਸਨ। CM centre seat ਤੇ ਬੈਠੇ ਸੀ। ਮੈਨੂੰ ਉਹਨਾਂ ਦੇ ਸਾਹਮਣੇ ਬੈਠਣ ਲਈ ਕਿਹਾ ਗਿਆ। ਮੈਨੂੰ ਬੈਠਣ ਸਾਰ CM ਸਾਹਿਬ ਨੇ ਪੁੱਛਿਆ, ਹਾਂ ਜੀ ਕਾਕਾ ਜੀ, ਦੱਸੋ ਕੀ ਗੱਲ ਆ? ਮੈਂ ਦੱਸਿਆ ਕਿ ਮੈਂ ਰੈੱਡ ਕਰਾਸ ਦੀਆਂ 2 ਅੰਬੈਸਡਰ ਕਾਰਾਂ ਕੰਡਮ ਕਰਕੇ ਇੱਕ ਡੀਜ਼ਲ ਦੀ ਇਨੋਵਾ ਕਾਰ, ਸਭ ਤੋਂ ਸਸਤਾ ਮਾਡਲ ਜੋ ਪੰਜਾਬ ਸਰਕਾਰ ਲਈ ਮਨਜ਼ੂਰ ਸ਼ੁਦਾ ਹੈ, ਉਹ ਸਰਕਾਰੀ ਭਾਅ ਤੇ ਨਿਯਮਾਂ ਅਨੁਸਾਰ ਰੈੱਡ ਕਰਾਸ ਕੋਲ ਬਚਤ ਪੈਸੇ ਜੋ FDR ਕਰਵਾਏ ਹੋਏ ਸਨ, ਉਹਨਾਂ ਵਿੱਚੋਂ ਸਰਕਾਰ ਦੇ ਨਿਯਮਾਂ ਤਹਿਤ ਮਤਾ ਪਾ ਕੇ ਖਰੀਦੀ ਹੈ। ਹੋਰ ਵੀ DCs ਨੇ ਕਾਰਾਂ ਖਰੀਦੀਆਂ ਨੇ, ਪਰ ਕਿਸੇ ਨਹੀਂ ਪੁੱਛਿਆ। ਪ੍ਰਿੰਸੀਪਲ ਸਕੱਤਰ ਬੋਲਿਆ, ਅਸੀਂ ਤਾਂ ਤੈਨੂੰ ਕੁਝ ਨਹੀਂ ਕਿਹਾ, ਇਹ ਤਾਂ ਭਾਰਤ ਸਰਕਾਰ ਨੇ ਐਕਸ਼ਨ ਲੈਣ ਲਈ ਕਿਹਾ ਹੈ। ਮੈਂ ਕਿਹਾ ਕਿ ਸਾਰੀ ਬਿਮਾਰੀ ਤਾਂ ਪੰਜਾਬ ਸਰਕਾਰ ਤੋਂ ਉੱਠੀ ਹੈ, ਭਾਰਤ ਸਰਕਾਰ ਨੂੰ ਕੀ ਸੁਪਨਾ ਆ ਗਿਆ ਕਿ ਕਪੂਰਥਲੇ ਕਾਰ ਖਰੀਦੀ ਹੈ? ਮੈਂ CM ਨੂੰ ਕਿਹਾ, ਸਰ ਮੇਰੇ ਨਾਲ ਵਿਤਕਰਾ ਹੋਇਆ ਹੈ। ਸਰ ਕੀ ਤੁਸੀਂ ਨਹੀਂ ਜਾਣਦੇ ਕਿ ਹਰਕੇਸ਼ ਸਿੰਘ ਸਿੱਧੂ ਬੇਈਮਾਨ ਹੈ ਕਿ ਇਮਾਨਦਾਰ ਹੈ? ਮੈਂ ਉਹ ਅਫਸਰ ਹਾਂ ਜਿਹੜਾ ਰਾਤ ਨੂੰ ਲੋਕਾਂ ਨੂੰ ਫੋਨ ਕਰਕੇ ਰਿਸ਼ਵਤ ਬਾਰੇ ਪੁੱਛਦਾ ਹੁੰਦਾ ਸੀ, ਰਿਸ਼ਵਤ ਦੇ ਪੈਸੇ ਮੁੜਵਾਉਂਦਾ ਸੀ। ਆਬਕਾਰੀ ਮਹਿਕਮੇ ਵਿੱਚ ਵੱਡੇ ਨਾਮੀ ਟੈਕਸ ਚੋਰ ਫੜੇ, ਇੱਕ ਦਿਨ ਵਿੱਚ 65 ਲੱਖ ਜੁਰਮਾਨਾ ਲਾਇਆ। ਲੈਂਡ ਰਿਕਾਰਡ 3 ਜ਼ਿਲ੍ਹਿਆਂ ਦਾ ਡਿਜੀਟਲਾਈਜੇਸ਼ਨ ਕੀਤੀ। ਸਿਰਫ ਜਿੱਥੇ ਮੈਂ DC retired, ਉਹ ਜ਼ਿਲ੍ਹੇ ਹੀ ਅੱਜ ਤੱਕ ਮੁਕੰਮਲ ਹਨ, ਹੋਰ ਅਜੇ ਵੀ ਨਹੀਂ ਹੋਏ।
PRTC ਡੁੱਬੀ ਹੋਈ ਕਾਰਪੋਰੇਸ਼ਨ ਖੜ੍ਹੀ ਕੀਤੀ। ਜੇ ਮੈਂ ਚੋਰ ਹਾਂ, ਬੇਈਮਾਨ ਹਾਂ, ਮੈਨੂੰ ਡਿਸਮਿਸ ਕਰ ਦਿਓ। ਮੈਂ ਸਮਝਾਂਗਾ ਕਿ ਦਰੋਪਦੀ ਦੇ ਚੀਰ ਦੇਵਤਿਆਂ ਦੀ ਸਭਾ ਵਿੱਚ ਹਰਨ ਹੋ ਗਏ। ਕਰੋ ਮੈਨੂੰ ਡਿਸਮਿਸ। ਮੈਨੂੰ ਪਤਾ ਨਹੀਂ ਇੱਕੋ ਸਾਹ 'ਚ ਮੈਂ ਕਿੰਨਾ ਕੁਝ ਤੇ ਕੀ ਕੁਝ ਬੋਲ ਗਿਆ। ਮੈਨੂੰ ਇਸ ਗੱਲ ਦਾ ਅੱਜ ਵੀ ਅਫਸੋਸ ਹੈ ਕਿ ਮੈਂ ਗੁਨਾਹਗਾਰ ਵਜੋਂ ਪੇਸ਼ ਹੋ ਕੇ ਵੀ ਮੇਰੀ ਬੋਲੀ ਤਰਲੇ ਭਰੀ ਜਾਂ ਖੈਰਾਤ ਮੰਗਣ ਵਾਲੀ ਹੋਣ ਦੀ ਬਜਾਏ ਰੁੱਖੀ ਸੀ, ਜੋ ਕਿ ਨਹੀਂ ਹੋਣੀ ਚਾਹੀਦੀ ਸੀ। ਮੇਰੀ ਗੱਲ ਮੁਕੰਮਲ ਹੋ ਕੇ CM ਨੇ ਇੰਨਾ ਹੀ ਕਿਹਾ ਸੀ ਕਿ DC Kapurthala ਤੋਂ ਰਿਪੋਰਟ ਲਓ ਕਿ ਕਾਰ ਖਰੀਦਣ ਵਿੱਚ ਕੋਈ ਵਿੱਤੀ ਨੁਕਸਾਨ ਜਾਂ ਵਿੱਤੀ ਨਿਯਮਾਂ ਦੀ ਉਲੰਘਣਾ ਹੋਈ ਹੈ ਜਾਂ ਨਹੀਂ, ਕਿਸੇ ਹੋਰ ਕਾਨੂੰਨ ਦੀ ਉਲੰਘਣਾ ਜਾਂ ਵਿੱਤੀ ਨੁਕਸਾਨ ਤਾਂ ਨਹੀਂ ਹੋਇਆ। ਮੇਰੀ ਰਿਪੋਰਟ DC ਵੱਲੋਂ ਠੀਕ ਭੇਜੀ ਗਈ। ਪੰਜਾਬ ਸਰਕਾਰ ਨੇ ਭਾਰਤ ਸਰਕਾਰ ਨੂੰ ਕੇਸ ਖਤਮ ਕਰਨ ਲਈ ਲਿਖ ਦਿੱਤਾ। ਇਹ ਗੱਲ ਜ਼ਿਕਰ ਕਰਨ ਯੋਗ ਹੈ ਕਿ ਮੈਨੂੰ ਮੇਰੇ ਕਿਸੇ ਸਾਧਨ ਤੋਂ ਪਤਾ ਲੱਗਾ ਕਿ ਮੇਰੀ ਅੰਤਮ ਸੁਣਵਾਈ ਲਈ CM ਦੇ ਕਮਰੇ ਵਿੱਚ ਜਾਣ ਤੋਂ ਪਹਿਲਾਂ ਪ੍ਰਿੰਸੀਪਲ ਸਕੱਤਰ ਨੇ ਇਹ ਚੁਗਲੀ ਲਾ ਦਿੱਤੀ ਸੀ ਕਿ ਹਰਕੇਸ਼ ਸਿੰਘ ਸਿੱਧੂ ਉਹ ਅਫਸਰ ਹੈ ਜਿਹੜਾ ਆਮ ਆਦਮੀ ਪਾਰਟੀ ਵਿੱਚ ਚਲਾ ਗਿਆ। ਪਰ CM ਨੇ ਅੱਗੋਂ ਇਤਨਾ ਹੀ ਕਿਹਾ, ਚਲੋ ਜਿਸ ਮਰਜ਼ੀ ਪਾਰਟੀ ਵਿੱਚ ਹੋਵੇ, ਮੁੰਡਾ ਰੁੱਖਾ ਤਾਂ ਸੀ ਪਰ ਇਮਾਨਦਾਰ ਸੀ। ਮੈਂ ਕਈ ਗੱਲਾਂ ਵਿੱਚ ਭਾਵੇਂ ਬਾਦਲ ਸਾਹਿਬ ਨੂੰ ਚੰਗਾ ਨਹੀਂ ਸੀ ਸਮਝਦਾ, ਪਰ ਉਸ ਇਨਸਾਨ ਦੀ ਇੱਕ ਸਿਫਤ ਸੀ ਕਿ ਉਹ ਰੁੱਖੇ ਬੰਦੇ ਨੂੰ ਵੀ ਹਲੀਮੀ ਨਾਲ ਬੋਲਦਾ ਸੀ ਤੇ ਉਹ ਵੱਸ ਲੱਗਦੇ ਕਿਸੇ ਦਾ ਬੁਰਾ ਨਹੀਂ ਕਰਦਾ ਸੀ, ਜਿੰਨਾ ਚਿਰ ਉਹ ਬੰਦਾ ਉਸ ਦੀ ਸਿਆਸੀ ਖੇਡ ਵਿੱਚ ਕੋਈ ਖਰਾਬੀ ਨਾ ਕਰਦਾ ਹੋਵੇ। ਮੈਂ ਇੱਕ ਦਿਨ ਵੀ ਦਿੱਲੀ DOPT ਅਮਲਾ ਵਿਭਾਗ ਦੇ ਦਫ਼ਤਰ ਨਹੀਂ ਗਿਆ। ਉਹਨਾਂ ਨੇ ਵਾਹ ਜਹਾਨ ਦੀ ਲਾਈ, ਮੈਨੂੰ ਫੇਰ ਵੀ ਉਲਝਾਉਣ ਦੀ। ਇੱਕ ਪਾਸੇ ਮੇਰੇ ਖਿਲਾਫ ਭਾਜਪਾ, ਦੂਜੇ ਪਾਸੇ ਮੇਰੀ ਪਾਰਟੀ ਦੇ ਵਿਰੋਧੀ ਧੜੇ ਨੂੰ ਮੇਰੇ ਖਿਲਾਫ ਮੁੱਦਾ ਲੱਭ ਗਿਆ। ਉਹਨਾਂ ਨੇ ਕਿਸੇ ਨਾ ਕਿਸੇ ਟੁੱਟੇ ਫੁੱਟੇ ਪੱਤਰਕਾਰ ਤੋਂ, ਕਦੇ ਬਠਿੰਡੇ ਤੋਂ, ਲੁਧਿਆਣੇ ਤੋਂ, ਕਦੇ ਕਿਤੋਂ ਹੋਰ ਕਿ ਹਰਕੇਸ਼ ਸਿੰਘ ਸਿੱਧੂ ਨੇ DC Kapurthala ਹੁੰਦੇ ਆਪਣੀ ਘਰਵਾਲੀ ਲਈ ਮਹਿੰਗੀ ਲਗਜ਼ਰੀ ਕਾਰ ਰੈੱਡ ਕਰਾਸ ਨੂੰ ਲੱਖਾਂ ਦਾ ਘਾਟਾ ਪਾ ਕੇ ਖਰੀਦੀ। ਭਾਵੇਂ DC ਦੀ ਪਤਨੀ ਹਸਪੀਟਲ ਵੈਲਫੇਅਰ ਸੈਕਸ਼ਨ ਦੀ ਚੇਅਰਪਰਸਨ ਹੁੰਦੀ ਹੈ, ਪਰ ਮੇਰੀ ਪਤਨੀ ਨੇ ਨਾ ਤਾਂ ਕੋਈ ਮੀਟਿੰਗ ਕੀਤੀ, ਨਾ ਕਦੇ ਸਰਕਾਰੀ ਗੱਡੀ ਵਰਤੀ। ਉਹ ਸੁਭਾਅ ਤੋਂ ਹੀ ਸ਼ਰਮਾਕਲ ਤੇ ਘੱਟ ਸੋਸ਼ਲਾਈਜ਼ ਕਰਨ ਵਾਲੀ ਹੈ। ਪਰ ਸ਼ਿਕਾਇਤ ਕਰਨ ਵਾਲੇ ਨੇ ਇਸ ਤੋਂ ਕੀ ਲੈਣਾ ਸੀ? ਉਸ ਦਾ ਆਪਣਾ ਏਜੰਡਾ ਸੀ। ਨਾਲ ਇਹ ਵੀ ਕਹਿਣਾ ਕਿ ਉਂਝ ਆਪਣੇ ਆਪ ਨੂੰ ਇਮਾਨਦਾਰ ਸਮਝਦਾ ਹੈ। ਉਂਝ ਤੁਸੀਂ ਜੋ ਮਰਜ਼ੀ ਗੱਲਾਂ ਕਰੀ ਜਾਓ, ਪਰ ਇਮਾਨਦਾਰ ਬੰਦਾ ਅਫਸਰ ਕਿਸੇ ਦੀ ਅੰਦਰੋਂ ਪਸੰਦ ਨਹੀਂ ਹੁੰਦੀ। ਮੈਨੂੰ ਇੱਕ ਅਫਸਰ ਨੇ ਦੱਸਿਆ ਕਿ ਜਿਸ ਅਫਸਰ ਬਾਰੇ ਤੁਸੀਂ ਇਹ ਰੌਲਾ ਪਾਓ ਕਿ ਉਹ ਭ੍ਰਿਸ਼ਟ ਹੈ, ਉਸ ਦੇ ਸਾਰੇ ਲਾਗੂ ਹੁੰਦੇ ਨੇ। ਜਿਸ ਔਰਤ ਦੇ ਚਾਲ ਚੱਲਣ ਸਹੀ ਨਾ ਹੋਣ ਬਾਰੇ ਰੌਲਾ ਪਾਇਆ ਜਾਵੇ, ਉਸ ਦੇ ਵੀ ਸਾਰੇ ਲਾਗੂ ਹੁੰਦੇ ਨੇ। ਇਮਾਨਦਾਰੀ ਤੇ ਅੱਛਾ ਕਿਰਦਾਰ ਸਰਕਾਰੀ ਨੌਕਰੀ ਵਿੱਚ ਅਕਸਰ ਤੁਹਾਡਾ ਦੁਸ਼ਮਣ ਬਣ ਜਾਂਦਾ ਹੈ। ਅਖੀਰ ਮੈਨੂੰ ਸੈਂਟਰਲ ਪ੍ਰਸ਼ਾਸਨਿਕ ਟ੍ਰਿਬਿਊਨਲ CAT Chandigarh ਦੀ ਅਦਾਲਤ ਵਿੱਚ ਕੇਸ ਪਾ ਕੇ ਭਾਰਤ ਸਰਕਾਰ ਨੂੰ ਹਦਾਇਤ ਜਾਰੀ ਕਰਵਾਉਣੀ ਪਈ। ਕੇਸ ਦੇ ਕੇਸ ਦਾ ਫੈਸਲਾ 2 ਮਹੀਨੇ ਵਿੱਚ ਕਰੇ ਤੇ ਬਕਾਇਆ ਜਾਤ ਦੀ ਅਦਾਇਗੀ ਕਰੋ। ਰੈੱਡ ਕਰਾਸ ਦੇ ਕੇਸਾਂ ਵਿੱਚ ਜਿਹੜੇ ਸਿੱਧੇ ਭਰਤੀ ਦੇ ਕੁਝ ਅਫਸਰਾਂ ਨੇ ਵੱਡੇ ਵੱਡੇ ਘਪਲੇ ਕੀਤੇ ਸਨ, ਉਹਨਾਂ ਨੂੰ ਸੀਨੀਅਰ ਅਫਸਰਾਂ ਦੀ ਇਮਾਨਦਾਰ ਕਮੇਟੀ ਨੇ ਹੀ ਬੇਕਸੂਰ ਠਹਿਰਾ ਕੇ ਬਰੀ ਕਰ ਦਿੱਤਾ। ਜਿਹੜੇ PCS ਤੋਂ ਤਰੱਕੀ ਕਰਕੇ IAS ਬਣ ਕੇ DC ਲੱਗੇ ਸੀ, ਜਿਨ੍ਹਾਂ ਬਾਰੇ ਰੈਗੂਲਰ ਕੇਡਰ ਦੀ ਇਹ ਧਾਰਨਾ ਬਣੀ ਹੈ ਕਿ ਉਹ ਭ੍ਰਿਸ਼ਟ ਹੁੰਦੇ ਨੇ, ਕੌਣ ਕਹੇ ਰਾਣੀ ਅੱਗਾ ਟੱਕ। ਅੱਜ ਮੈਂ YouTube ਵਿੱਚੋਂ 10 IAS ਮਹਾਂਭ੍ਰਿਸ਼ਟ ਅਫਸਰ ਪੂਰੇ ਦੇਸ਼ ਵਿੱਚੋਂ ਵੇਖ ਰਿਹਾ।
ਉਹਨਾਂ ਵਿੱਚੋਂ ਸਾਰੇ ਹੀ ਰੈਗੂਲਰ ਭਰਤੀ ਦੇ ਜਮੂਰੇ ਸਨ। ਉਹ ਰਿਸ਼ਵਤਖੋਰ ਜਿਨ੍ਹਾਂ ਨੂੰ ਜੁਡੀਸ਼ੀਅਲ ਅਦਾਲਤਾਂ ਨੇ ਕੈਦ ਜੁਰਮਾਨਾ ਕਰਕੇ ਭ੍ਰਿਸ਼ਟਾਚਾਰ ਦੇ ਦੋਸ਼ੀ ਐਲਾਨਿਆ ਸੀ। ਪਰ ਮੋਟੀ ਅਫਸਰ ਵੀ ਕੋਈ ਘੱਟ ਨਹੀਂ ਹੁੰਦੇ। ਸਾਰੇ ਰੈਗੂਲਰ ਭਰਤੀ ਬੇਈਮਾਨ ਜਾਂ ਇਮਾਨਦਾਰ ਨਹੀਂ ਹੁੰਦੇ। ਕਿਸੇ ਪੂਰੇ ਦੇ ਪੂਰੇ ਕੇਡਰ ਨੂੰ ਇੱਕੋ ਰੱਸੇ ਬੰਨ੍ਹਣਾ ਠੀਕ ਨਹੀਂ ਹੁੰਦਾ। ਇੱਕ ਭਰਾ IAS ਬਣ ਗਿਆ, ਇੱਕ PCS, ਇੱਕ IPS। ਹੁਣ ਇਹ ਮੁਨਹੱਸਰ ਕਰਦਾ ਕਿ ਉਹਨਾਂ ਦੇ ਘਰ ਵਿੱਚ ਪਰਵਰਿਸ਼ ਕਿਹੋ ਜਿਹੀ ਹੋਈ ਹੈ, ਉਹਨਾਂ ਦੇ ਸੰਸਕਾਰ ਕੀ ਹਨ। ਇਹ ਕੋਈ ਮਾਇਨੇ ਨਹੀਂ ਰੱਖਦਾ ਕਿ ਫਲਾਣਾ ਬੰਦਾ IIT, IIM ਜਾਂ ਮੈਡੀਸਨ ਦੀ ਡਾਕਟਰੇਟ ਕਰਕੇ ਤੇ ਉੱਚੇ ਦਰਜੇ ਦਾ ਹੁਸ਼ਿਆਰ ਹੈ, ਲਾਇਕ ਹੈ। ਹੁਸ਼ਿਆਰ ਹੋਣਾ, ਲਾਇਕ ਹੋਣਾ, ਇਮਾਨਦਾਰ ਹੋਣਾ, ਚੰਗਾ ਬੰਦਾ ਹੋਣਾ, ਲੋਕ ਪੱਖੀ ਹੋਣਾ, ਇਹ ਸਾਰੇ ਵੱਖਰੇ ਵੱਖਰੇ ਪੱਖ ਨੇ ਕਿਸੇ ਵਿਅਕਤੀ ਵਿਸ਼ੇਸ਼ ਦੀ ਸ਼ਖਸੀਅਤ ਦੇ। ਵੱਡੇ ਘਰਾਣੇ ਦੇ ਸਰਕਾਰੀ ਨੌਕਰੀ ਵਿੱਚ, ਰਾਜਨੀਤੀ ਵਿੱਚ ਜਾਂ ਜਟਿਲ ਦੇ ਕਿਸੇ ਹੋਰ ਖੇਤਰ ਜਾਣ ਨਾਲ ਕੋਈ ਜ਼ਰੂਰੀ ਨਹੀਂ ਕਿ ਉਹ ਇਮਾਨਦਾਰ ਹੋਣਗੇ। ਗਰੀਬ ਦਾ ਜ਼ਰੂਰੀ ਨਹੀਂ ਕਿ ਉਹ ਬੇਈਮਾਨ ਹੀ ਬਣੇਗਾ। ਜਿੰਨੀ ਦੇਰ ਤੱਕ ਬੰਦੇ ਦੀ ਰੂਹ ਅੰਦਰੋਂ ਨਹੀਂ ਰੱਜਦੀ, ਉਨੀ ਦੇਰ ਤੱਕ ਉਹ ਨਾ ਖਾ ਕੇ ਰੱਜਦਾ ਹੈ। ਨਾਲ ਅਨੇਕਾਂ ਧਰਤੀਆਂ ਦੇ ਭਾਰ ਜਿੰਨੀ ਖਾਣ ਤੇ ਵਰਤਨ ਸਮੱਗਰੀ ਬੰਨ੍ਹੀ ਫਿਰੇ, ਨਹੀਂ ਰੱਜਦਾ। ਜੇ ਰੱਜਣਾ ਹੈ ਤਾਂ ਸਿਰਫ ਗੁਰੂ ਦੇ ਦਿੱਤੇ ਸਬਰ ਸੰਤੋਖ ਨਾਲ ਹੀ ਮਿਲਦਾ ਹੈ। ਇਹ ਪਿਰਮ ਪਿਆਲਾ ਖਸਮ ਕਾ ਜਹ ਭਾਵੇ ਤਹ ਦੇ। ਇਹ ਸਬਰ ਸੰਤੋਖ ਤੇ ਰੱਜ ਜੋ ਅਸੀਂ ਉਪਰੋਕਤ ਵਿਚਾਰ ਕੀਤਾ ਹੈ, ਇਹ ਅਧਿਆਤਮਕ ਪੱਖ ਹੈ। ਦੂਜਾ ਦੁਨਿਆਵੀ ਪੱਖ ਇਹ ਹੈ ਕਿ ਜਿਸ ਨੂੰ ਨੈਤਿਕਤਾ ਦਾ ਨਾਮ ਦਿੰਦੇ ਤਾਂ ਕੁਝ ਲੋਕ ਰੱਬ ਨੂੰ ਤੇ ਰੱਬ ਦੀ ਹੋਂਦ ਨਹੀਂ ਮੰਨਦੇ, ਲੇਕਿਨ ਉੱਥੇ ਪ੍ਰਸ਼ਾਸਨ ਤੇ ਸਮਾਜ ਦੇ ਸਿਸਟਮ ਐਨੇ ਉੱਤਮ, ਪਾਰਦਰਸ਼ੀ ਤੇ ਦੋਸ਼ ਰਹਿਤ ਹੁੰਦੇ ਨੇ, ਉਹ ਲੋਕ ਆਤਮਾ ਨੂੰ ਮੰਨਦੇ ਨੇ, ਨੈਤਿਕਤਾ ਨੂੰ ਮੰਨਦੇ ਨਹੀਂ। ਉੱਥੇ ਬਲਾਤਕਾਰੀ, ਚੋਰੀ, ਹੇਰਾਫੇਰੀ, ਭ੍ਰਿਸ਼ਟਾਚਾਰ ਵਰਗੀਆਂ ਬਿਮਾਰੀਆਂ, ਅਲਾਮਤਾਂ ਦੇ ਨਾਮ ਨਮੂਦ ਤੱਕ ਨਹੀਂ। ਉਹ ਕਿਉਂ ਤੇ ਕਿਵੇਂ? ਉਹਨਾਂ ਦੇ ਲੋਕ ਰਾਜ ਪ੍ਰਬੰਧਕੀ ਸਿਸਟਮ ਇਤਨੇ ਪਾਰਦਰਸ਼ੀ ਹਨ ਕਿ ਚੋਰ ਬੇਈਮਾਨ ਨੂੰ ਇੱਕ ਦਿਨ ਤੱਕ ਨਹੀਂ ਛਿਪਣ ਦਿੰਦੇ, ਫੜ ਲੈਂਦੇ ਹਨ। ਇਸ ਕਰਕੇ ਕੋਈ ਹਿੰਮਤ ਹੀ ਨਹੀਂ ਕਰਦਾ। ਰਿਸ਼ਵਤਖੋਰ ਬੰਦੇ ਉੱਥੇ ਹੀ ਬਣਦੇ ਹਨ ਜਿੱਥੇ ਰਿਸ਼ਵਤ ਖਾ ਕੇ ਪਾਰ ਲੰਘ ਜਾਂਦੇ ਹਨ। ਉਹਨਾਂ ਦਾ ਕੋਈ ਵਿਜੀਲੈਂਸ, ਸਰਕਾਰ ਜਾਂ ਨਿਆਂਪਾਲਿਕਾ ਕੁਝ ਵਿਗਾੜ ਹੀ ਨਹੀਂ ਸਕਦੀ। ਜਿੱਥੇ ਕੁੱਤੀ ਚੋਰ ਨਾਲ ਰਲੀ ਹੋਈ ਹੈ, ਜਿੱਥੇ ਰਾਖੇ ਖੇਤ ਨੂੰ ਖਾ ਰਹੇ ਹਨ, ਜਿੱਥੇ ਹਾਕਮ ਸ਼ਾਹ ਮੁਕੱਦਮ ਕੁੱਤੇ ਹਨ। ਹੁਣ ਮਸਲਾ ਇਹ ਹੈ ਕਿ ਇਸ ਦੇ ਸੁਧਾਰ ਲਈ ਉੱਪਰੋਂ ਹੇਠਾਂ ਵੱਲ ਜਾਂ ਹੇਠੋਂ ਉੱਪਰ ਵੱਲ ਚੱਲਿਆ ਜਾਵੇ। ਇਸ ਰਿਸ਼ਵਤਖੋਰੀ ਦੇ ਖਿਲਾਫ ਸਾਰਾ ਮੁਲਕ ਹੈ, ਕਿਸੇ ਨਾ ਕਿਸੇ ਰੂਪ ਵਿੱਚ ਇਸ ਰਿਸ਼ਵਤਖੋਰ ਨਿਜ਼ਾਮ ਤੋਂ ਪੀੜਤ ਹੈ। ਲੋਕ ਇਸ ਨੂੰ ਰੋਕਣ ਲਈ ਆਵਾਜ਼ ਬੁਲੰਦ ਕਰਨ ਦੀ ਬਜਾਏ ਇਸ ਭ੍ਰਿਸ਼ਟ ਨਿਜ਼ਾਮ ਦਾ ਅੰਗ ਹੋਣ ਵਿੱਚ ਹੀ ਬਿਹਤਰੀ ਸਮਝਦੇ ਹਨ। ਵੱਡੀ ਗੱਲ ਇਹ ਹੈ ਕਿ ਹੁਣ ਰਿਸ਼ਵਤਖੋਰ ਹੋਣਾ ਨਮੋਸ਼ੀ, ਬੇਇੱਜ਼ਤੀ ਜਾਂ ਧੱਬਾ ਸਮਝਣ ਦੀ ਬਜਾਏ ਫਖਰ, ਇੱਜ਼ਤ ਤੇ ਮਾਣ ਮਹਿਸੂਸ ਕੀਤਾ ਜਾਂਦਾ ਹੈ। ਇਹ ਸਮਾਜ ਦਾ ਸਭ ਤੋਂ ਵੱਡਾ ਦੁਖਾਂਤ ਹੈ। ਰਾਜਨੀਤਿਕ ਲੀਡਰਾਂ ਨੇ ਰਿਸ਼ਵਤ ਦਾ ਸੰਸਥੀਕਰਨ ਤੇ ਸੰਸਥਾ ਦਾ ਭ੍ਰਿਸ਼ਟੀਕਰਨ ਕਰ ਦਿੱਤਾ ਹੈ। ਹੌਲੀ-ਹੌਲੀ ਪੂਰੇ ਦਾ ਪੂਰਾ ਲੋਕਤੰਤਰ ਹੀ ਭ੍ਰਿਸ਼ਟ ਕਰ ਦਿੱਤਾ ਹੈ। ਸੰਵਿਧਾਨਕ ਤੇ ਗੈਰ ਸੰਵਿਧਾਨਕ ਸਿਸਟਮ ਸਮਾਨਾਂਤਰ ਚੱਲਦਾ ਹੈ, ਬਲਕਿ ਭ੍ਰਿਸ਼ਟ ਸਿਸਟਮ ਵਿੱਚ ਇਮਾਨਦਾਰੀ ਹੈ। ਉਹ ਭ੍ਰਿਸ਼ਟਾਚਾਰ ਕਰਨ ਲਈ ਸੱਚਾਈ ਤੇ ਇਮਾਨਦਾਰੀ ਨਾਲ ਪ੍ਰਤੀਬੱਧ ਹਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।